ਇਸ ਸਮੇਂ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦੇਈਏ, ਸ਼ੱਕੀ ਹਾਲਾਤਾਂ ਦੇ ਵਿੱਚ ਸੁਜਾਨਪੁਰ ਮਾਧੋਪੁਰ ਨੈਸ਼ਨਲ ਹਾਈਵੇ ਤੇ ਪੀਰ ਬਾਬੇ ਦੀ ਦਰਗਾਹ ਤੇ ਜਿਹੜੀ ਹੈ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਖੂਨ ਦੇ ਨਾਲ ਲਥਪਥ ਲਾਸ਼ ਜਿਹੜੀ ਹੈ ਉਹ ਬਰਾਮਦ ਹੋਈ ਹੈ ਤੇ ਉੱਥੇ ਹੀ ਸੁਜਾਨਪੁਰ ਥਾਣੇ ਦੀ ਮੈਡਮ ਹਰਪ੍ਰੀਤ ਕੌਰ ਜਿਹੜੇ ਨੇ ਐਸਐਚਓ, ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਹੀ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਉਹਨਾਂ ਨੂੰ ਦਰਗਾਹ ਦੇ ਸੇਵਾਦਾਰ ਸੋਮਰਾਜ ਦੇ ਵੱਲੋਂ ਪੁਲਿਸ ਨੂੰ ਜਿਹੜੀ ਹੈ ਸੂਚਨਾ ਦਿੱਤੀ ਗਈ ਸੀ। ਤਾਂ ਮੌਕੇ ਤੇ ਪਹੁੰਚ ਕੇ ਫੋਰੈਂਸਿਕ ਡਿਪਾਰਟਮੈਂਟ ਜਿਹੜਾ ਹੈ ਉਹਨਾਂ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੁਲਿਸ ਜਿਹੜੀ ਹੈ ਆਪਣੀ ਕਾਰਵਾਈ ਦੇ ਵਿੱਚ ਜੁਟ ਗਈ ਹੈ ਤੇ ਫੋਰੈਂਸਿਕ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਕਿਸੇ ਨੇ ਕਤਲ ਕੀਤਾ ਹੈ ਜਾਂ ਫਿਰ ਖੁਦਕੁਸ਼ੀ ਦਾ ਮਾਮਲਾ ਹੈ। ਫਿਲਹਾਲ ਇਸ ਦੇ ਉੱਤੇ ਕੁਝ ਵੀ ਕਹਿਣਾ ਸਹੀ ਨਹੀਂ ਹੋਵੇਗਾ, ਕਿਉਂਕਿ ਮੈਡਮ ਐਸਐਚਓ ਜਿਹੜੇ ਹਰਪ੍ਰੀਤ ਕੌਰ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਸ ਡੈੱਡ ਬੋਡੀ ਨੂੰ ਜਿਹੜਾ ਹੈ ਪੋਸਟਮਾਰਟਮ ਦੇ ਲਈ ਭੇਜਿਆ ਜਾਏਗਾ। ਸਭ ਤੋਂ ਪਹਿਲਾਂ ਫੋਰੈਂਸਿਕ ਡਿਪਾਰਟਮੈਂਟ ਜਿਹੜਾ ਹੈ ਉਹ ਆਪਣੀ ਕਾਰਵਾਈ ਕਰੇਗਾ, ਉਸ ਤੋਂ ਬਾਅਦ ਪੋਸਟਮਾਰਟਮ ਕੀਤਾ ਜਾਵੇਗਾ ਤੇ ਫਿਰ ਹੀ ਕੁਝ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਨੌਜਵਾਨ ਦੀ ਲਾਸ਼ ਹੈ ਕਿਸ ਕਾਰਨ ਵਜੋਂ ਇੱਥੇ ਜਿਹੜੀ ਹੈ ਖੂਨ ਦੇ ਨਾਲ ਲਥਪਥ ਪਾਈ ਗਈ ਹੈ। ਤੇ ਇੱਕ ਵਾਰ ਸੁਣ ਲੈਂਦੇ ਹਾਂ ਮੈਡਮ ਹਰਪ੍ਰੀਤ ਕੌਰ ਦਾ ਕੀ ਕਹਿਣਾ ਇਸ ਮਾਮਲੇ ਦੇ ਉੱਤੇ, ਕਿਸ ਤਰ੍ਹਾਂ ਦੇ ਨਾਲ ਕਾਰਵਾਈ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕੀਤੀ ਜਾਵੇਗੀ ਤੇ ਉੱਥੇ ਹੀ ਜਿਹੜਾ ਇਸ ਦਰਗਾਹ ਦਾ ਸੇਵਾਦਾਰ ਹੈ ਸੋਮਰਾਜ, ਉਸ ਦਾ ਇਸ ਮਾਮਲੇ ਤੇ ਕੀ ਕਹਿਣਾ, ਆਓ ਸੁਣ ਲੈਂਦੇ ਹਾਂ।
ਸੋਮਰਾਜ ਜੀ।
ਅੱਛਾ, ਜਿਹੜਾ ਤੁਹਾਡੇ ਮਿਰਜ਼ੇਪੁਰੇ ਹੋਇਆ ਹੈ, ਕੀ ਗੱਲ ਹੋਈ ਹੈ?
ਇਹ ਜੀ ਸਾਨੂੰ ਕੋਈ ਪਤਾ ਨਹੀਂ ਹੈ। ਇਹ ਸ਼ਾਮਾਂ ਨੂੰ 7 ਵਜੇ ਆਏ ਨਾ ਤੇ ਬਾਕੀ ਅਸੀਂ ਸਵੇਰੇ ਦੇਖਿਆ ਇਹਨਾਂ ਨੂੰ।
ਅੱਛਾ, ਕੀ ਲੱਗਦਾ ਕੀ ਚੱਕਰ ਹੈ?
ਸਾਨੂੰ ਕੋਈ ਪਤਾ ਨਹੀਂ ਕੀ ਚੱਕਰ ਹੈ ਜੀ। ਅਸੀਂ ਤਾਂ ਆਪਣੇ ਦਰਬਾਰ ਦੀ ਸੇਵਾ ਜਿੱਦਾਂ।
ਕਿੰਨੇ ਜਣੇ ਆਏ ਸੀ ਇਹ?
ਇਹ ਆਪਣੇ ਦੋ ਲੜਕੇ ਸੀ, ਇੱਕ ਔਰਤ ਸੀ, ਦੋ ਬੱਚੇ ਸੀ, ਕੁੜੀ ਮੁੰਡਾ ਇਹਨਾਂ ਨਾਲ।
ਅੱਛਾ।
ਹਾਂਜੀ।
ਤੇ ਸਵੇਰੇ ਇੱਕੋ ਹੀ ਮਿਲਿਆ ਬੰਦਾ ਇਹ?
ਹਾਂ, ਜਿੱਲੇ ਸਵੇਰੇ ਅਸੀਂ ਬਾਹਰ ਆਏ ਹਾਂ, ਅਚਾਨਕ ਤਰ੍ਹਾਂ ਜਿੱਦਾਂ ਦਰਬਾਰ ਖੋਲ੍ਹਾ ਦੇਖਿਆ ਤੇ ਇਕੱਲਾ ਬੰਦਾ ਮਰਿਆ ਪਿਆ।
ਮੈਮ, ਕੀ ਇਹ ਵਾਕਿਆ ਹੋਇਆ?
ਸਾਨੂੰ ਨਾ ਇੱਥੇ ਸੋਹਣ ਲਾਲ ਬਾਬਾ ਜੀ ਹੈਗੇ ਲੱਖ ਦਾਤਾ ਦੀ ਦਰਗਾਹ ਤੇ ਮਾਧੋਪੁਰ ਰੋਡ ਤੇ, ਇਹਨਾਂ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਕ ਡੈੱਡ ਬੋਡੀ ਹੈ ਜੀ, ਇਹ ਦਰਗਾਹ ਲਾਗੇ ਪਈ ਹੈ। ਤੇ ਅਸੀਂ ਉਸੇ ਟਾਈਮ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਇਹਦੀ ਛਾਨਬੀਨ ਕਰ ਰਹੇ ਹਾਂ ਕਿ ਇਹ ਡੈੱਡ ਬੋਡੀ ਜਿਹੜੀ ਕਿਸ ਵਿਅਕਤੀ ਦੀ ਆ ਤੇ ਇਹ ਮਤਲਬ ਕਿ ਕਿਸ ਆਦਮੀ ਵੱਲੋਂ ਇਹਨੂੰ ਮਾਰਿਆ ਗਿਆ ਤੇ ਇਸ ਦੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਪ੍ਰਾਥਮਿਕ ਜਾਂਚ ਵਿੱਚ ਕੀ ਨਜ਼ਰ ਆ ਰਿਹਾ, ਕਤਲ ਹੈ ਜਾਂ ਕੀ ਹੈ?
ਨਹੀਂ, ਹਜੇ ਐਜ਼ ਸੱਚ ਕੁਛ ਸਾਡੀ ਫੋਰੈਂਸਿਕਸ ਟੀਮਸ ਆ ਚੁੱਕੀਆਂ ਨੇ, ਉਹ ਸਾਰਾ ਐਕਸਪਰਟਸ ਲੱਗੇ ਹੋਏ ਨੇ। ਇਹ ਪੂਰਾ ਮਤਲਬ ਕਿ ਸਾਡੀ ਜਦੋਂ ਪੋਸਟਮਾਰਟਮ ਵਗੈਰਾ ਹੋਊਗਾ, ਇਹ ਚੀਜ਼ਾਂ ਬਾਅਦ ਚੋਂ ਸਾਹਮਣੇ ਆਉਣਗੀਆਂ ਕਿ ਐਕਸੀਡੈਂਟਲ ਡੈਥ ਆ ਜਾਂ ਫਿਰ ਇਹ ਮਰਡਰ ਆ। ਫਿਲਹਾਲ ਜਿਹੜੀ ਸਾਡੀ ਮੁੱਢਲੀ ਤਫਤੀਸ਼ ਆ, ਉਹ ਚੱਲ ਰਹੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।